ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਵੈੜ ਤੇ ਇੱਕ ਵੱਛੀ, ਦੋ ਨਗ ਦਿਖਾਵਾਂਗੇ ਸੇਲ ਆ। ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈਗਾ ਜੀਵਨਜੀਤ ਸਿੰਘ, ਪਿੰਡ ਰਾਮੂ ਵਾਲਾ ਕਲਾਂ।
ਪਿੰਡ ਰਾਮੂ ਵਾਲਾ ਕਲਾ, ਜ਼ਿਲ੍ਹਾ ਮੋਗਾ ਪੈ ਗਿਆ।
ਹਾਂਜੀ ਹਾਂਜੀ।
ਮੋਗਾ ਸ਼ਹਿਰ ਤੋਂ ਰਹੇਗਾ 10-12 ਕਿਲੋਮੀਟਰ ਹਨ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ?
9814701129।
98147 01129।
01129। ਹਾਂਜੀ।
ਇਹ ਦੋਨੇ ਪਸ਼ੂ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਆ ਵੀਰੇ।
ਆਪਣਾ ਮੰਨ ਕੇ ਚਲੋ ਬਹਿੜੇ ਰੱਖੇ ਹੋਏ ਦੁੱਧ ਪੀਣ ਨੂੰ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜਿਹੜੀ ਆਪਾਂ ਵੱਛੀ ਦੇਖੀ ਜਾਂਦੇ, ਸੂਆ ਕਿਹੜਾ ਸੂਰੀ ਆ?
ਇਹ ਦੂਜੇ ਸੂਏ ਸੂੰਦੀ ਆ ਵੀ, ਪ੍ਰੀਤ ਬੁੱਲ ਦੀ ਆ।
ਦੂਜੇ ਸੂਏ ਸੂਰੀ ਆ, ਪ੍ਰੀਤ ਬੁੱਲ ਦੀ ਆਪ ਆ।
ਹਾਂਜੀ, ਇਹਦੇ ਬਾਗਾ 50 062 ਲੱਗਿਆ ਹੋਇਆ।
ਠੀਕ ਹੈ, 50 062 ਤੋਂ ਗੱਭਣ।
ਹਾਂਜੀ ਹਾਂਜੀ।
ਅੱਜ ਦਿਨ ਕਿੰਨੇ ਕੁ ਰਹਿ ਗਏ ਸੂਣ ਚ?
ਇਹਦੇ 18 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਲਗਭਗ 12-13 ਦਿਨ ਬਾਕੀ ਪਏ ਆ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਸੂਏ ਦੁੱਧ ਕਿੰਨਾ ਚੋਇਆ ਪਿਆ?
ਪਹਿਲੇ ਇਹਨੇ 18 ਲੀਟਰ ਚੋਇਆ ਜੀ।
ਠੀਕ ਹੈ, 17-18 ਲੀਟਰ ਦੁੱਧ ਪਲੂਣ ਦਾ ਆਪਾਂ ਝੋਲਿਆ।
ਹਾਂਜੀ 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 ਹਾਂਜੀ।
ਤੇ ਚੋਣ ਚਵਾ ਦੀ ਕਿਵੇਂ, ਓਕੇ ਸੀ? ਵਧੀਆ,
ਬਹੁਤ ਵਧੀਆ ਵੀਰੇ, ਸੰਡੀ ਸੀਲ ਆ।
ਠੀਕ ਹੈ। ਪ੍ਰੀਤ ਬੁੱਲ ਦੀ ਆਪ ਆ ਗਈ, ਅੱਗੇ 50 062 ਤੋਂ ਗੱਭਣ।
ਹਾਂਜੀ।
ਤੇ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਆਪਾਂ ਫੋਨ ਤੇ ਕਰਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਤੋਰੇ ਬਾਹਰ ਨੂੰ।
ਹਾਂਜੀ ਹਾਂਜੀ, ਰੇਟ।
ਸੋ ਬਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਮੱਥੇ ਤੇ ਟੋਆ ਵਗੈਰਾ ਚੰਗਾ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪੜੀ ਵੀ। 10-12 ਕੁ ਦਿਨ ਸੂਣ ਦੇ ਵਿੱਚ ਪੈਂਡਿੰਗ ਪਿਆ। ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬੋਡੀ ਸਟਰਕਚਰ ਵਗੈਰਾ, ਤੇ ਬਾਕੀ ਬਾਲ ਢਿੱਲਾ ਦੇਖੋ, ਬਿਲਕੁਲ ਕੰਪੈਕਟ ਹਵਾਨਾ ਗਾ।
ਹਾਂ ਲਓ, ਛੱਡ।
18 ਤਰੀਕ ਨੂੰ ਵੀਰ ਨੇ ਦੱਸਿਆ ਦਿਨ ਪੂਰੇ ਆ, ਤੇ 17-18 ਕਿਲੋ ਦੁੱਧ ਦੱਸਦੇ ਆ ਕਿ ਪਲੂਣ ਦਾ ਪਹਿਲੇ ਸੂਏ ਇਹਦਾ ਚੋਇਆ ਹੋਇਆ।
ਥਣ ਵੀ ਪੂਰੀ ਵਿੱਥੀ ਤੇ ਲੱਗਿਆ ਵਾ।
ਸੋ ਲੇਵਾ ਵਗੈਰਾ ਆਪਾਂ ਨੇੜ ਤੋਂ ਫੇਰ ਦਿਖਾ ਦਿੰਦੇ ਇੱਕ ਵਾਰ। ਸੋ ਥਣ ਦੇਖ ਸਕਦੇ ਹੋ, ਚਾਰੇ ਨਿਖੜਨੇ, ਤੇ ਦਿਨ ਹਜੇ 10-12 ਕੱਢਦੀ ਹੈ। ਤੇ ਲੇਵਾ ਫਿਰ ਜਮਾ ਫਿੱਟ ਫਾਟੀ ਰੱਖਦੀ ਹੈ।
ਹਾਂ, ਪੂਰਾ ਫਿੱਟ ਰੱਖਦੀ, ਅਡਰ ਕੁਆਲਿਟੀ ਫਿੱਟ।
ਠੀਕ ਹੈ, ਕੰਪੈਕਟ।
ਹਜੇ ਤਾਂ ਭਰ ਕੇ ਸੋਣਾ ਇਹਨੇ, ਅਬ ਬਹੁਤ ਪਈਆਂ ਢਿੱਲਾਂ ਹਜੇ।
ਠੀਕ ਹੈ ਵੀ 10-12 ਦਿਨ ਹਲੇ ਬਾਕੀ ਉਹਦੇ, ਆਪਾਂ ਕੱਚੀ ਦੀ ਵੀਡੀਓ ਕਵਰ ਕਰਾਤੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰੇਟ ਜੈਨੂਅਨ ਹੋਊਗਾ ਜੋ।
ਹਾਂਜੀ ਹਾਂਜੀ।
ਉਮੀਦ ਹੈ ਕਿ ਦੁੱਧ ਦੀ ਆਪਾਂ ਨੂੰ ਕੀ ਹੈ ਇਹਦੇ ਤੋਂ?
22-24 ਲੀਟਰ ਤਾਂ ਦੇਊਗੀ। 22 ਤੋਂ।
ਕਹਿੰਦਾ ਬਾ 20 ਲੀਟਰ ਮੰਨ ਕੇ ਬੰਦਾ ਲੈ ਲੇ।
ਹਾਂ ਹਾਂ।
ਸੋ ਬਾਕੀ ਅਗਲੇ ਸੇਵਾ ਤੇ ਡਿਪੈਂਡ ਆ। ਤੇ ਬਾਈ ਜੀ ਅੱਗੇ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਹੋਊਗੀ 16 ਕੁ ਮਹੀਨੇ ਮੰਨ ਲਓ।
ਠੀਕ ਹੈ, 1.5 ਸਾਲ ਦੇ ਆਸ-ਪਾਸ ਦੇ ਆ।
ਹਾਂਜੀ।
ਠੀਕ ਹੈ, ਤੇ
ਇਹ ਤਾਰਾਂ ਕਰੀ ਜਾਂਦੀ ਹੈ, AI ਹੋਣ ਦੇ ਨੇੜੇ ਹੀ ਹੈ।
ਠੀਕ ਹੈ, ਇਹ ਹੀ ਹੋਣ ਦੇ ਬਿਲਕੁਲ ਕਾਬਲ ਆ ਹਨਾ।
ਹਾਂਜੀ।
ਥਣ ਚਾਰ ਹੀ ਆ, ਕੋਈ ਫੋਟ ਸੰਗ ਤਾਂ ਨਹੀਂ?
ਨਹੀਂ ਨਹੀਂ, ਥਣ ਚ ਆ ਰਹੀ ਹੈ।
ਸੋ ਵੀਰੋ ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਹੈਗੀ ਇਹਦੇ। ਤੇ ਕੋਈ ਰਿਕਾਰਡ ਵਗੈਰਾ ਪਤਾ ਕੁਛ ਕਿ ਯਾਦ ਨਹੀਂ?
ਨਹੀਂ, ਕੋਈ ਨਹੀਂ ਯਾਦ ਵੀਰੇ।
ਠੀਕ ਹੈ, ਹੈ ਘਰ ਦੀ ਕਿ ਲਿਆਏ ਸੀ ਆਪਾਂ ਇਹ?
ਨਹੀਂ, ਇਹ ਆਪਣੇ ਕੋਲ ਆਈ ਹੈ ਵੀਰੇ।
ਠੀਕ ਹੈ, ਆਪਾਂ ਖਰੀਦੀ ਸੀਗੀ ਇਹ, ਤੇ ਹੀਟ ਕੱਢ ਗਈ ਇੱਕ ਅੱਧੀ ਵਾਰ।
ਹਾਂਜੀ ਹਾਂਜੀ। ਹਾਂਜੀ, ਕੱਢ ਗਈ।
ਠੀਕ ਹੈ, ਰੇਟ ਆਪਾਂ ਇਹਦਾ ਕੀ ਰੱਖਿਆ?
ਇਹਦਾ ਵੀ ਵੀਡੀਓ ਤੇ ਕਰ ਦਾਂਗੇ।
ਠੀਕ ਹੈ, ਤੋਰੀ ਵਾਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਜਰਸੀ ਹਿਫਰ ਤੇ 16-17 ਮਹੀਨੇ ਦੀ ਏਜ ਆ। ਤੇ ਮੂੰਹ ਕਰਿਓ ਮਾੜਾ ਜੋਰੀ ਨੂੰ ਇਹਦਾ।
ਸੋ ਕੰਨ ਵਗੈਰਾ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰਾ ਸੋਹਣਾ ਟੋਆ ਵਗੈਰਾ। ਲਗਭਗ AI ਹੋਣ ਦੇ ਬਿਲਕੁਲ ਕਾਬਲ ਆ, ਮਹੀਨਾ ਖੰਡ ਸਾਂਭੇਗੀ। ਵਜਨ ਲਗਭਗ ਨੀਅਰ ਅਬਾਊਟ ਪੂਰਾ ਹੀ ਇਹਦਾ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਦੋ ਆਪਾਂ ਦਿਖਾ ਦਈਏ, ਇੱਕ ਬੈੜ ਤਾਜੀ ਸੂਣ ਵਾਲੀ ਦੂਜਾ ਸੂਆ, ਇੱਕ ਦਿਖਾ ਦੀ ਪਾਲਕ ਬੱਛੀ ਜਰਸੀ। ਇਹ ਦੋਨੇ ਨਗ ਸੇਲ ਆ। ਬਾਈ ਜੀ, ਨੰਬਰ ਬੋਲੇ ਦੁਬਾਰੇ ਆਪਣਾ।
9814701129।
ਪਿੰਡ ਆਪਣਾ?
ਰਾਮੂ ਵਾਲਾ ਕਲਾਂ।
ਰਾਮੂ ਵਾਲਾ ਕਲਾਂ, ਜ਼ਿਲ੍ਹਾ ਮੋਗਾ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।